ਕਹਿੰਦੇ ਜਦੋਂ ਸੰਗਤ ਵਿੱਚ ਆਈਏ, ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਕਰੀਏ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਈਏ। ਗੁਰੂ ਦੇ ਵੱਲ ਇੱਕ ਕਦਮ ਤੁਰਾਂਗੇ ਤਾਂ ਸਤਿਗੁਰ ਆਪਣੇ ਵੱਲੋਂ ਕਰੋੜਾਂ ਕਦਮ ਚੱਲਦੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਆਗੇ ਹੋਏ
ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਪਣੇ ਗੁਰੂ ਵੱਲ ਪੁੱਟਿਆ ਹੋਇਆ ਇੱਕ ਕਦਮ ਤਕਦੀਰਾਂ ਬਦਲ ਕੇ ਰੱਖ ਦਿੰਦਾ ਹੈ। ਆਓ ਸਾਰੇ ਜਣੇ ਮਨ ਬਿਰਤੀਆਂ ਇਕਾਗਰ ਕਰੋ, ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੋ। ਸਾਰੀ ਸੰਗਤ ਹੱਥ ਜੋੜੋ, ਚੌਂਕੜੇ ਲਗਾਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨ ਕਮਲਾਂ ਦੇ ਵਿੱਚ ਆਪੋ ਆਪਣਾ ਸੀਸ ਝੁਕਾਓ। ਰਸਨਾ ਨੂੰ ਪਵਿੱਤਰ ਕਰਨ ਵਾਸਤੇ ਸਾਰੀ ਸੰਗਤ ਗੱਜ ਵੱਜ ਕੇ ਗੁਰੂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਛੇਵੀਂ ਪਾਤਸ਼ਾਹੀ ਧੰਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਚਾਲੀ ਦਿਨ ਇਸ ਧਰਤੀ ਦੇ ਉੱਤੇ ਰੁਕਣਾ ਹੋਇਆ, ਜਿਨ੍ਹਾਂ ਨੇ ਇਸ ਨਗਰੀ ਨੂੰ ਲੋਹੇ ਦੀ ਨਗਰੀ ਆਉਣ ਦਾ ਵਰ ਦਿੱਤਾ, ਬੇਅੰਤ ਬਖਸ਼ਿਸ਼ਾਂ ਇਲਾਕੇ ਦੀਆਂ ਸੰਗਤਾਂ ਦੇ ਉੱਤੇ ਮੇਰੇ ਪਾਤਸ਼ਾਹ ਨੇ ਕੀਤੀਆਂ। ਪਰ ਮੈਂ ਇੱਕ ਬੇਨਤੀ ਕਰਦਾ ਹੁੰਦਾ ਕਿ ਧੰਨ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਿਤੇ ਗਏ ਨਹੀਂ, ਉਹ ਅੱਜ ਵੀ ਇਸੇ ਨਗਰੀ ਦੇ ਵਿੱਚ ਨੇ, ਉਹ ਅੱਜ ਵੀ ਸੰਗਤਾਂ ਦੇ ਵਿੱਚ ਹੀ ਵਸਦੇ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਸੱਚੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਜੇ ਧੰਨ ਗੁਰੂ ਨਾਨਕ ਸਾਹਿਬ ਜੀ ਦੁਨੀਆ ਵਿੱਚ ਆਏ, ਉਹਨਾਂ ਨੇ ਅੰਤ ਸਮੇਂ ਕੇਵਲ ਤੇ ਕੇਵਲ ਜਾਮਾ ਬਦਲਿਆ, ਸਰੀਰ ਬਦਲਿਆ, ਪਰ ਜੋਤ ਗੁਰੂ ਨਾਨਕ ਸਾਹਿਬ ਦੀ ਹੀ ਚੱਲਦੀ ਗਈ। ਸਮਾਂ ਆਇਆ ਗੁਰੂ ਅੰਗਦ ਸਾਹਿਬ ਜੀਆਂ ਦਾ। ਗੁਰੂ ਅੰਗਦ ਸਾਹਿਬ ਜੀਆਂ ਨੇ ਕੇਵਲ ਤੇ ਕੇਵਲ ਆਪਣਾ ਸਰੀਰ ਰੂਪੀ ਜਾਮਾ ਬਦਲਿਆ, ਪਰ ਜੋਤ ਗੁਰੂ ਨਾਨਕ ਸਾਹਿਬ ਦੀ ਹੀ ਚੱਲਦੀ ਗਈ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਜੀਆਂ ਤੋਂ ਗੁਰੂ ਰਾਮਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਤੋਂ ਗੁਰੂ ਅਰਜਨ ਸਾਹਿਬ, ਗੁਰੂ ਅਰਜਨ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਤੋਂ ਗੁਰੂ ਹਰਰਾਏ ਸਾਹਿਬ ਤੇ ਧੰਨ ਗੁਰੂ ਹਰਰਾਏ ਸਾਹਿਬ ਤੋਂ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਤੇ ਇਹ ਸੱਚ ਜਾਣੋ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਹੀਓ ਗੁਰੂ ਨਾਨਕ ਸਾਹਿਬ ਵਾਲੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਟਿਕਾ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗੁਰੂ ਨਾਨਕ ਸਾਹਿਬ ਜੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਟਿਕਾ ਕੇ ਸਾਨੂੰ ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਾਡੇ ਵਿੱਚ ਬਿਰਾਜਮਾਨ ਨੇ।
ਗ੍ਰੰਥ।
ਪਰ ਕੀ ਕਰੀਏ, ਇੱਕ ਪਾਸੇ ਅਸੀਂ ਚੱਲੇ ਆਪਣੇ ਨਗਰ ਤੋਂ, ਕੁਝ ਮਹਾਂਪੁਰਸ਼ ਆ ਗਏ, ਚੱਲਣ ਲੱਗੇ ਹੀ ਅੱਧਾ ਘੰਟਾ ਲੇਟ ਹੋ ਗਏ। ਜਦੋਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ, ਫਾਟਕ ਲੱਗ ਗਿਆ, ਰਸਤੇ ਦੇ ਵਿੱਚ ਆ ਕੇ ਜਾਮ ਪੈ ਗਿਆ ਤੇ ਇੱਕ ਪਾਸੇ ਤੋਂ ਅਸੀਂ ਰਸਤਾ ਵੀ ਭਟਕ ਗਏ ਤੇ ਮਨ ਦੀ ਮਨ ਵਿੱਚ ਬੇਨਤੀ ਕਰਦੇ ਆ ਰਹੇ ਹਾਂ ਕਿ ਮਹਾਰਾਜ, ਇੱਕ ਪਾਸੇ ਪ੍ਰਬੰਧਕਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਜਿੱਧਰ ਨੂੰ ਆਪ ਜੀ ਪਹਿਲਾਂ ਆਉਂਦੇ ਹੋ ਉੱਧਰ ਦਾ ਰਸਤਾ ਬੰਦ ਹੈ, ਇਸ ਤਰ੍ਹਾਂ ਤੁਹਾਨੂੰ ਘੁੰਮ ਕੇ ਆਉਣਾ ਪੈਣਾ। ਮੈਂ ਕਿਹਾ ਮਹਾਰਾਜ ਸਾਨੂੰ ਤੇ ਰਸਤਾ ਵੀ ਪਤਾ ਨਹੀਂ, ਨਵਾਂ ਤੇ ਸਾਨੂੰ ਰਸਤਾ ਵੀ ਪਤਾ ਨਹੀਂ। ਇੱਕ ਜਗ੍ਹਾ ਤੇ ਖੜ ਕੇ ਪੁੱਛਣ ਲੱਗੇ, ਇੱਕ ਸਾਨੂੰ ਪਤਾ ਹੈ ਅਸੀਂ ਆਪਣੇ ਟਾਈਮ ਤੋਂ ਲੇਟ ਹਾਂ ਤੇ ਮਨ ਦੀ ਮਨ ਵਿੱਚ ਅਰਦਾਸ ਹੋ ਰਹੀ ਹੈ, ਧੰਨ ਮੀਰੀ ਪੀਰੀ ਦੇ ਪਾਤਸ਼ਾਹ ਤੇਰਿਆਂ ਚਰਨਾਂ ਵਿੱਚ ਆਉਣਾ, ਹੁਣ ਲੈ ਕੇ ਵੀ ਤੂੰ ਜਾਣਾ, ਸਾਨੂੰ ਰਸਤਾ ਨਹੀਂ ਪਤਾ। ਰਸਤਾ ਪੁੱਛਣ ਲੱਗੇ ਤੇ ਇਹ ਕਹਿ ਲੋ ਅੱਗੇ ਇੱਕ ਗੁਰਸਿੱਖ ਜਿਹੜਾ ਆਪਣੇ ਆਪ ਬੋਲਿਆ, ਭਾਈ ਸਾਹਿਬ ਤੁਸੀਂ ਅਲਝ ਜਾਣਾ, ਮੈਂ ਤੁਹਾਡੇ ਅੱਗੇ ਅੱਗੇ ਚੱਲਦਾ ਤੇ ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ। ਮੈਂ ਤੁਹਾਡੇ ਅੱਗੇ ਅੱਗੇ ਚੱਲਦਾ, ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ। ਮੈਂ ਗੱਡੀ ਦੇ ਵਿੱਚ ਗੱਲਾਂ ਕਰਦਾ ਆ ਰਿਹਾ। ਮੈਂ ਕਿਹਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪੇ ਹੀ ਅੱਗੇ ਆ ਗਏ, ਆਪੇ ਹੀ ਅੱਗੇ ਆ ਗਏ, ਕਿਉਂਕਿ ਰੱਬ ਤਾਂ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ, ਪਰ ਤੇਰਾ ਵੀ ਕਸੂਰ ਨਹੀਂ, ਜਿਹੜੀ ਅੱਖ ਦੇ ਨਾਲ ਵੇਖਣਾ ਸੀ ਉਹਦੇ ਵਿੱਚ ਨੂਰ ਨਹੀਂ।
ਅੱਖ ਨਹੀਂ, ਨੂਰ ਨਹੀਂ,
ਨਹੀਂ, ਰੱਬ ਵਾਹਿਗੁਰੂ ਪਰਮਾਤਮਾ ਜਦੋਂ ਸਾਡੀ ਮਦਦ ਕਰਦਾ ਹੈ, ਉਹ ਆਪ ਹੀ ਆਇਆ ਕਰਦਾ ਹੈ, ਪਰ ਸਾਨੂੰ ਪਤਾ ਨਹੀਂ ਲੱਗਿਆ ਕਰਦਾ। ਅਸੀਂ ਆਖਾਂਗੇ ਜੇ ਉਹ ਫਲਾਣਾ ਬੰਦਾ ਨਾ ਆਉਂਦਾ ਤੇ ਮੇਰਾ ਕੀ ਬਣਦਾ, ਜੇ ਉਹ ਨਾ ਆਉਂਦਾ ਸ਼ਾਇਦ ਮੇਰੇ ਨਾਲ ਕੀ ਹੁੰਦਾ। ਕਦੇ ਬੰਦਾ ਇਹ ਨਹੀਂ ਕਹਿੰਦਾ ਕਿ ਉਹਦੇ ਰੂਪ ਦੇ ਵਿੱਚ ਮੇਰਾ ਗੁਰੂ ਆਇਆ ਹੈ, ਉਹਦੇ ਰੂਪ ਦੇ ਵਿੱਚ ਵਾਹਿਗੁਰੂ ਆਇਆ ਹੈ, ਪਰਮਾਤਮਾ ਆਇਆ ਹੈ, ਸੱਚੇ ਪਾਤਸ਼ਾਹ ਆਇਆ ਹੈ। ਕਦੇ ਬੰਦਾ ਇਹ ਆਪਣੀ ਭਾਵਨਾ ਨਹੀਂ ਬਣਾਉਂਦਾ। ਇਸ ਕਰਕੇ ਬੇਨਤੀ ਹੈ, ਜਦੋਂ ਵੀ ਮੇਰੇ ਪਾਤਸ਼ਾਹ ਵਰਤਦੇ ਨੇ ਨਾ, ਉਹ ਇਹ ਨਹੀਂ ਪਤਾ ਲੱਗਿਆ ਕਰਦਾ ਕਿਹੜੇ ਰੂਪਾਂ ਦੇ ਵਿੱਚ ਮੇਰੇ ਪਾਤਸ਼ਾਹ ਆ ਕੇ ਸਾਡੇ ਨਾਲ ਵਰਤ ਜਾਣ। ਇਸ ਕਰਕੇ ਗੁਰੂ ਦੇ ਦਰ ਤੇ ਆਈਏ ਤੇ ਭਰੋਸਾ ਬੜਾ ਜ਼ਰੂਰੀ ਹੈ। ਜਦੋਂ ਗੁਰੂ ਦੇ ਦਰ ਤੇ ਆਈਏ ਸ਼ਰਧਾ ਬੜੀ ਜ਼ਰੂਰੀ ਹੈ। ਜਦੋਂ ਗੁਰੂ ਸਾਹਿਬ ਦੇ ਦਰ ਤੇ ਆਈਏ ਤੇ ਇੱਥੇ ਭਾਵਨਾ ਬੜੀ ਜ਼ਰੂਰੀ ਹੈ।
ਜ਼ਰੂਰੀ ਹੈ।
ਸਤਿਗੁਰ ਕਹਿੰਦੇ ਯਾਦ ਰੱਖੀ, ਗੁਰੂ ਨਾਨਕ ਦੇ ਦਰ ਦੇ ਉੱਤੇ ਜਿਹੜੇ ਫਲ ਨੇ ਨਾ, ਉਹ ਪਦਾਰਥਾਂ ਨੂੰ ਨਹੀਂ ਪੈਂਦੇ। ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜੇ ਫਲ ਨੇ ਉਹ ਤੇਰਿਆਂ ਪਦਾਰਥਾਂ ਨੂੰ ਨਹੀਂ ਪੈਂਦੇ। ਗੁਰੂ ਨਾਨਕ ਦੇ ਘਰ ਵਿੱਚ ਜਦੋਂ ਫਲ ਪੈਂਦਾ ਹੈ, ਉਹ ਇਨਸਾਨ ਦੀ ਭਾਵਨਾ ਨੂੰ ਪੈਂਦਾ ਹੈ। ਭਾਵਨਾ ਤੇਰੀ ਪੰਜ ਪੈਸੇ ਹੋਵੇ ਤੇ ਫਲ ਵੀ ਤੈਨੂੰ ਪੰਜ ਪੈਸੇ ਮਿਲਣਾ ਹੈ। ਭਾਵਨਾ ਤੇਰੀ ਦਸ ਪੈਸੇ ਹੈ, ਗੁਰੂ ਨੇ ਤੈਨੂੰ ਫਲ ਵੀ ਦਸ ਪੈਸੇ ਦੇਣਾ ਹੈ। ਭਾਵਨਾ ਤੇਰੀ ਪੰਜਾਹ ਪੈਸੇ ਹੈ, ਗੁਰੂ ਨੇ ਤੈਨੂੰ ਫਲ ਵੀ ਪੰਜਾਹ ਪੈਸੇ ਦੇਣਾ ਹੈ। ਪਰ ਤੇਰੀ ਭਾਵਨਾ ਆਪਣੇ ਗੁਰੂ ਤੇ ਹੰਡਰਡ ਪਰਸੈਂਟ ਬਣ ਜੇ, ਤੇਰੀ ਭਾਵਨਾ ਆਪਣੇ ਗੁਰੂ ਤੇ ਹੰਡਰਡ ਪਰਸੈਂਟ ਹੋਵੇ, ਸੌ ਪਰਸੈਂਟ ਹੋਵੇ, ਫਿਰ ਤੈਨੂੰ ਆਪਣੇ ਆਪ ਕਹਿਣਾ ਪਵੇਗਾ, ਦੇਦਾ ਦੇ ਲੈਂਦੇ ਥੱਕ ਪਾਹੇ।
ਲੈਂਦੇ ਥੱਕ ਪਾਹੇ।
ਦਾਤਾਂ ਦੇਣ ਵਾਲਾ ਨਹੀਂ ਥੱਕਦਾ, ਇਹ ਦਾਤਾਂ ਲੈਣ ਵਾਲੀ ਦੁਨੀਆ ਥੱਕਦੀ ਦੇਖੀ ਹੈ, ਥੱਕਦੀ ਦੇਖੀ ਹੈ। ਤੇ ਸਾਧ ਸੰਗਤ ਜਿਨ੍ਹਾਂ ਦੀਆਂ ਭਾਵਨਾ ਆਪਣੇ ਗੁਰੂ ਦੇ ਉੱਤੇ ਹੰਡਰਡ ਪਰਸੈਂਟ ਬਣ ਗਈਆਂ, ਸੱਚ ਇਹ ਆ ਕਿ ਜਿਨ੍ਹਾਂ ਦੀ ਭਾਵਨਾ ਆਪਣੇ ਗੁਰੂ ਤੇ ਹੰਡਰਡ ਪਰਸੈਂਟ ਬਣੀ, ਸਚਾਈ ਇਹ ਹੈ ਉਹ ਉਬਲਦੀਆਂ ਦੇਗਾਂ ਵਿੱਚ ਬੈਠ ਕੇ ਵੀ ਜਪਜੀ ਸਾਹਿਬ ਪੜ੍ਹ ਗਏ।